ਸੈਕੰਡ ਪੰਜਾਬ ਐਨਸੀਸੀ ਬਟਾਲੀਅਨ ਦੇ ਬੈਨਰ ਹੇਠ ਜਲੰਧਰ ਕੈਂਟ ਵਿੱਚ ਆਰਮੀ ਅਟੈਚਮੈਂਟ ਕੈਂਪ ਚੱਲ ਰਿਹਾ ਹੈ। Brigadier Ajay Tiwari, group commander NCC Jalandhar ਨੇ ਫੌਜ ਦੀ ਇਨਫੈਂਟਰੀ ਬਟਾਲੀਅਨ ਵੱਲੋਂ ਲਗਾਏ ਗਏ ਇਸ ਕੈਂਪ ਦਾ ਨਿਰੀਖਣ ਕੀਤਾ। ਉਹਨਾਂ ਇਸ ਦੌਰਾਨ ਫੌਜ ਦੇ ਅਧਿਕਾਰੀਆਂ, ਸੈਨਾ ਵਿੱਚ ਸਿਖਲਾਈ ਲੈ ਰਹੇ ਸਿੱਖਿਆਰਥੀਆਂ ਅਤੇ ਕੈਡਿਟਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਤਜਰਬੇ ਅਤੇ ਮੁਸ਼ਕਲਾਂ ਬਾਰੇ ਚਰਚਾ ਕੀਤੀ, ਤਾਂ ਜੋ ਕੈਂਪ ਨੂੰ ਹੋਰ ਵੀ ਮਿਆਰੀ ਬਣਾਇਆ ਜਾ ਸਕੇ। ਗਰੁੱਪ ਕਮਾਂਡਰ ਨੇ ਦੱਸਿਆ ਕਿ ਕੈਡਿਟਾਂ ਨੂੰ ਆਧੁਨਿਕ ਹਥਿਆਰਾਂ ਨਾਲ ਸਿਖਲਾਈ ਦਿੱਤੀ ਜਾ ਰਹੀ ਹੈ। ਕਮਾਂਡ ਅਧਿਕਾਰੀ ਕਰਨਲ ਵਿਨੋਦ ਜੋਸ਼ੀ ਨੇ ਦੱਸਿਆ ਕਿ ਜਲੰਧਰ ਗਰੁੱਪ ਦੀਆਂ 4 ਯੂਨਿਟਾਂ ਦੇ 255 ਸੀਨੀਅਰ ਡਿਵੀਜ਼ਨ ਕੈਡਿਟ ਸਿਖਲਾਈ ਲਈ ਇੱਥੇ ਆਏ ਨੇ। ਠੰਡ ਦੇ ਬਾਵਜੂਦ ਸਵੇਰ ਵੇਲੇ ਪੀਟੀ ਅਤੇ ਯੋਗ ਦੀਆਂ ਕਲਾਸਾਂ ਚੱਲ ਰਹੀਆਂ ਨੇ। ਮਗਰੋਂ ਹਥਿਆਰਾਂ ਦੇ ਨਾਲ ਡਰਿਲ ਕਲਾਸ ਵੀ ਚੱਲ ਰਹੀ ਏ।